ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਗਿਆਰ੍ਹਵਾਂ, ਸਤਹੀ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ ਗਿਆਰਾਂ ਪੁਆਇੰਟ ਦੋ, ਤੇ ਇਹਦੇ ਅਗਲੇ ਤਿੰਨ ਸਵਾਲ, ਤੀਜਾ, ਚੌਥਾ, ਪੰਜਵਾਂ ਪੰਜਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਨੇ। ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ। ਉੱਥੇ ਤੁਹਾਨੂੰ ਮਿਲੇਗੀ ninth English M C B, ninth English literature, ninth English grammar, ਫਿਰ ਇੱਕ ਹੈਗੀ ਹੈ ਨਾਈਨਥ ਸਾਇੰਸ, ਇੱਕ ਹੈਗੀ ninth math notes English Punjabi medium ਦੋਨੋਂ, ਤੇ ਇੱਕ ਹੈਗੀ ਹੈ ਬੱਚੋ ninth math P S E B English medium ਵਿੱਚ, ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ, ਇੱਕ ਹੈਗੀ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਰਲਵਾਂ ਮੀਡੀਅਮ, ਤੇ ਇੱਕ ਹੈਗੀ ਬੱਚੋ ਐਬਰੀਵੇਸ਼ਨਸ, ਜੋ ਕਿ ਗਿਆਨ ਦਾ ਖਜ਼ਾਨਾ ਹੈ। ਅਲੱਗ-ਅਲੱਗ ਵਿਸ਼ਿਆਂ ਨਾਲ ਜੁੜੀਆਂ ਹੋਈਆਂ ਐਬਰੀਵੇਸ਼ਨਸ ਤੁਹਾਨੂੰ ਉਹ 'ਚ ਮਿਲਣਗੀਆਂ, ਜੋ ਤੁਹਾਡੇ ਅੱਗੇ ਕਾਲਜ ਵਿੱਚ, ਸਕੂਲ ਵਿੱਚ ਵੀ ਤੇ ਕੰਪੀਟੀਸ਼ਨ ਦੇ ਪੇਪਰਾਂ 'ਚ ਬੜੀਆਂ ਕੰਮ ਆਉਣਗੀਆਂ। ਸੋ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਕੁਐਸਚਨ ਨੰਬਰ ਤਿੰਨ ਇਹ ਕਹਿੰਦੇ, ਦਸ ਸੈਂਟੀਮੀਟਰ ਅਰਧ ਵਿਆਸ ਵਾਲੇ ਇੱਕ ਅਰਧ ਗੋਲੇ ਦੀ ਕੁੱਲ ਸਤ੍ਹਾ ਦਾ ਖੇਤਰਫਲ ਪਤਾ ਕਰੋ। ਹੁਣ ਬੱਚਿਓ, ਇਹ ਸਵਾਲ ਥੋੜ੍ਹਾ ਜਿਹਾ ਵੱਖਰਾ ਹੈਗਾ। ਇੱਕ ਤੇ ਉਹਨਾਂ ਨੇ ਕਿਹਾ ਅਰਧ ਗੋਲਾ, ਭਾਵ ਗੋਲੇ ਦਾ ਅੱਧਾ। ਸੋ ਉਹਦਾ ਹੁੰਦਾ ਪੂਰੇ ਜਿਹੜਾ ਗੋਲਾ ਹੁੰਦਾ ਉਹਦਾ ਹੁੰਦਾ ਸਤਹੀ ਖੇਤਰਫਲ ਚਾਰ ਪਾਈ ਆਰ ਵਰਗ, ਠੀਕ ਹੈ ਨਾ? ਹੁਣ ਜਿਹੜੇ ਅੱਧਾ ਕਰਤਾ ਤੇ ਉਹ ਤੇ ਅੱਧਾ ਹੋ ਗਿਆ, ਮਤਲਬ ਚਾਰ ਬਟਾ ਦੋ, ਦੋ, ਦੋ ਪਾਈ ਆਰ ਵਰਗ। ਪਰ ਬੱਚਿਓ, ਜਦੋਂ ਕਿਉਂਕਿ ਗੋਲਾ ਪੂਰਾ ਠੋਸ ਹੈਗਾ, ਇਹ ਤੇ ਹੋ ਗਿਆ ਇਹਦਾ ਜਿਹੜਾ ਬਾਹਰਲਾ ਜਿਹੜਾ ਇਹ ਗੋਲਾਕਾਰ ਹੈਗਾ, ਵਕਰ ਸਤਹੀ ਖੇਤਰਫਲ। ਪਰ ਜਦੋਂ ਬੱਚੇ ਨੂੰ ਕੱਟਾਂਗੇ ਤੇ ਇਹ ਇੱਕ ਇਹ ਤਲ ਤਿਆਰ ਹੋ ਜਾਏਗਾ, ਇੱਕ ਇੱਕ ਹੋਰ ਤਲ ਜਿਹੜਾ ਹੈ ਇਹ ਤਿਆਰ ਹੋ ਜਾਏਗਾ। ਦੇਖੋ, ਇਹ ਅਰਧ ਚੱਕਰ ਦੇ ਰੂਪ ਦੇ ਵਿੱਚ, ਮਤਲਬ ਇਹ ਅਰਧ ਚੱਕਰ ਨਹੀਂ, ਪੂਰੇ ਚੱਕਰ ਦੇ ਰੂਪ ਦੇ ਵਿੱਚ। ਸੋ ਇੱਕ ਤੇ ਇਹ ਬਾਹਰਲਾ ਜਿਹੜਾ ਵਕਰ ਰੂਪ ਹੈਗਾ, ਵਕਰ ਸਤ੍ਹਾ ਹੈਗੀ ਹੈ, ਤੇ ਪੱਧਰੀ ਸਤ੍ਹਾ ਜਿਹੜੀ ਹੈਗੀ ਹੈ, ਜਿਹੜੇ ਕੱਟਣ ਦੇ ਨਾਲ ਜਿਹੜੇ ਉਹਨੂੰ ਅੱਧਾ ਕੀਤਾ ਤੇ ਇਹ ਚੱਕਰਾਕਾਰ ਜਿਹੜਾ ਤਲ ਹੈਗਾ, ਇਹਦਾ ਵੀ ਜੋੜਨਾ ਪਏਗਾ ਪਾਈ ਆਰ ਵਰਗ। ਸੋ ਇਹ 'ਚ ਥੋੜ੍ਹਾ ਜਿਹਾ ਹੁੰਡੀ ਹੈਗੀ ਹੈ, ਇਸ ਗੱਲ ਦਾ ਖਿਆਲ ਰੱਖਣਾ। ਜਦੋਂ ਅਰਧ ਗੋਲੇ ਦੀ ਗੱਲ ਆਵੇ ਠੋਸ ਤੇ ਗੋਲਾ ਜ਼ਿਆਦਾਤਰ ਠੋਸ ਦੇ ਰੂਪ 'ਚ ਹੀ ਅਸੀਂ ਲੈਂਦੇ ਹਾਂ, ਨਹੀਂ ਤੇ ਜੇ ਫਿਰ ਅਸੀਂ ਨਹੀਂ ਤੇ ਗੇਂਦ ਕਹਿੰਦੇ ਜੇ ਅੰਦਰ ਖੋਖਲੀ ਹੋਵੇ ਤੇ, ਠੀਕ ਹੈ ਨਾ? ਹੁਣ ਦੇਖੋ, ਦਿੱਤਾ ਹੈ ਅਰਧ ਗੋਲੇ ਦਾ ਅਰਧ ਵਿਆਸ ਆਰ ਬਰਾਬਰ ਦਸ ਸੈਂਟੀਮੀਟਰ ਦਿੱਤਾ ਹੋਇਆ ਇਹਨਾਂ ਨੇ। ਅਰਧ ਗੋਲੇ ਦੀ ਕੁੱਲ ਸਤ੍ਹਾ ਦਾ ਖੇਤਰਫਲ ਇੱਕ ਤੇ ਦੋ ਪਾਈ ਆਰ ਵਰਗ, ਇੱਕ ਤੇ ਜਿਹੜਾ ਬਾਹਰਲਾ ਹਿੱਸਾ ਜਿਹੜਾ ਇਹ ਵਾਲਾ, ਇਹ ਬਣੀ ਗੋਲਾ ਜਿਹੜਾ ਇਹ ਆਪਣੇ ਗੋਲੇ ਦੇ ਆਕਾਰ ਦਾ ਹੈਗਾ, ਵਕਰ ਸਤ੍ਹਾ ਖੇਰੀ ਗਈ ਹੈ, ਤੇ ਇਹ ਉੱਪਰ ਜਿਹੜਾ ਬੱਚੇ ਬਣ ਗਿਆ ਇੱਕ ਕੱਟਣ ਦੇ ਨਾਲ ਉਹ ਪਾਈ ਆਰ ਵਰਗ। ਸੋ ਇਹ ਦੋਨਾਂ ਨੂੰ ਜੋੜਨਾ ਤੇ ਇਹ, ਇਹ ਕਿੰਨਾ ਹੋ ਗਿਆ? ਦੋ ਪਾਈ ਆਰ ਵਰਗ ਤੇ ਪਾਈ ਆਰ ਵਰਗ, ਤੇ ਇਹ ਬਣ ਗਿਆ ਤਿੰਨ ਪਾਈ ਆਰ ਵਰਗ।
ਸੋ ਇਹਨੂੰ ਤਿੰਨ, ਤਿੰਨ ਪੁਆਇੰਟ ਇੱਕ ਚਾਰ ਪਾਈ ਨੂੰ ਕਿਹਾ ਇਹਨਾਂ ਨੇ ਤਿੰਨ ਪੁਆਇੰਟ ਇੱਕ ਚਾਰ ਲਵੋ, ਠੀਕ ਹੈ। ਫਿਰ ਦਸ ਤੇ ਦਸ, ਤੇ ਇਹ ਦਸ ਔਰ ਦਸ ਸੌ, ਸੌ ਦੇ ਨਾਲ ਬੱਚੇ ਦੋਨੋਂ ਦਸ਼ਮਲਵ ਉੜ ਗਏ। ਇਹ ਦੇਖੋ, ਇਹ ਆਪਣੀ ਦਸ਼ਮਲਵ ਦੇ ਦੋਨੋਂ ਦਸ਼ਮਲਵ ਉੜ ਗਿਆ, ਕਿਉਂਕਿ ਇਸ ਤੋਂ ਬਾਅਦ ਇੱਕ ਔਰ ਦਸ਼ਮਲਵ ਤੋਂ ਦੋ ਅੰਕ ਨੇ, ਇੱਕ ਔਰ ਚਾਰ, ਤੇ ਇੱਥੇ ਦੋ ਸਿਫਰ ਨੇ। ਸੋ ਦੋਨੋਂ ਸਿਫਰਾਂ ਦੇ ਨਾਲ ਜਿਹੜਾ ਇਹ ਜਿਹੜਾ ਦਸ਼ਮਲਵ ਕੱਟਿਆ ਗਿਆ। ਸੋ ਤਿੰਨ ਗੁਣਾ ਤਿੰਨ ਸੌ ਚੌਦਾਂ, ਸੋ ਨੌ ਸੌ ਬਿਆਲੀ ਸੈਂਟੀਮੀਟਰ ਵਰਗ ਸਾਡਾ ਸਿੱਧਾ ਪੱਧਰਾ ਜਵਾਬ ਆ ਗਿਆ, ਪੂਰੇ ਬਟਾ ਪੂਰੇ ਨੰਬਰ। ਆਓ ਦੇਖੀਏ ਹੁਣ ਚੌਥਾ ਸਵਾਲ। ਚੌਥਾ ਸਵਾਲ ਬੱਚਿਓ ਬੜਾ ਰੋਚਕ ਹੈ, ਬੜਾ ਮਜ਼ੇਦਾਰ ਹੈ, ਇਹਨੂੰ ਧਿਆਨ ਨਾਲ ਦੇਖੋ ਜਰਾ ਤੁਸੀਂ, ਤੇ ਇਹਦਾ ਅਭਿਆਸ ਵੀ ਚੰਗੀ ਤਰ੍ਹਾਂ ਕਰ ਲਿਓ, ਤੇ ਇਹੋ ਜਿਹੇ ਸਵਾਲਾਂ ਦਾ ਇਮਤਿਹਾਨ ਦੇ ਵਿੱਚ ਆਉਣ ਦੀ ਪੂਰੀ ਸੰਭਾਵਨਾ ਹੁੰਦੀ ਹੈ। ਆਓ ਦੇਖੀਏ ਇਹਨੂੰ। ਇੱਕ ਗੋਲਾਕਾਰ ਗੁਬਾਰੇ ਵਿੱਚ ਹਵਾ ਭਰਨ ਤੇ ਇਸ ਦਾ ਅਰਧ ਵਿਆਸ ਸੱਤ ਸੈਂਟੀਮੀਟਰ ਤੋਂ ਚੌਦਾਂ ਸੈਂਟੀਮੀਟਰ ਹੋ ਜਾਂਦਾ ਹੈ। ਹੁਣ ਬੜੇ ਧਿਆਨ ਨਾਲ ਦੇਖਿਓ। ਪਹਿਲਾਂ ਸੀਗਾ ਗੁਬਾਰੇ ਦਾ ਅਰਧ ਵਿਆਸ ਸੱਤ ਸੈਂਟੀਮੀਟਰ, ਹਵਾ ਭਰਨ ਤੇ ਚੌਦਾਂ ਸੈਂਟੀਮੀਟਰ ਹੋ ਗਿਆ, ਤੇ ਬੱਚਾ ਤੁਸੀਂ ਦੇਖ ਰਹੇ ਹੋ ਸੱਤ ਦੂਣੀ ਚੌਦਾਂ, ਭਾਵ ਅਰਧ ਵਿਆਸ ਹੋ ਗਿਆ ਦੁੱਗਣਾ, ਠੀਕ ਹੈ। ਇਹਨਾਂ ਦੋਨਾਂ ਸਥਿਤੀਆਂ ਵਿੱਚ ਗੁਬਾਰੇ ਦੀ ਵਕਰ ਸਤ੍ਹਾ ਦੇ ਖੇਤਰਫਲਾਂ ਦਾ ਅਨੁਪਾਤ ਪਤਾ ਕਰੋ। ਹੁਣ ਬੱਚਿਓ ਕਾਹਲੀ ਨਹੀਂ ਕਰਨੀ, ਤੁੱਕਾ ਨਹੀਂ ਕਰਨਾ ਹੈ, ਕਹਿਣਾ ਦੇਖੋ ਜੀ ਅਰਧ ਵਿਆਸ ਵੀ ਦੁੱਗਣਾ ਹੋ ਗਿਆ ਤੇ ਸਤਹੀ ਖੇਤਰਫਲ ਵੀ ਦੁੱਗਣਾ ਹੋ ਜਾਏਗਾ, ਨਾ, ਇੱਦਾਂ ਬਿਲਕੁਲ ਨਹੀਂ ਹੈਗਾ। ਇਹਨੂੰ ਸਵਾਲ ਨੂੰ ਕਰਨਾ, ਦੇਖੋ ਪੜਾਅ ਦਰ ਪੜਾਅ ਜਿਹੜੇ ਕਰੋਗੇ, ਬਹੁਤ ਹੀ ਸੌਖਾ ਸਵਾਲ ਹੈ, ਤੇ ਜਿਹੜੇ ਕਰੋਗੇ ਤੁਹਾਨੂੰ ਪਤਾ ਲੱਗੇਗਾ। ਇਹ ਦੇਖੋ, ਹਵਾ ਭਰਨ ਤੋਂ ਪਹਿਲਾਂ ਗੁਬਾਰੇ ਦਾ ਅਰਧ ਵਿਆਸ ਉਹਨੂੰ ਲੈ ਲਿਆ ਛੋਟਾ ਆਰ ਬਰਾਬਰ ਸੱਤ ਸੈਂਟੀਮੀਟਰ। ਹਵਾ ਭਰਨ ਤੋਂ ਪਹਿਲਾਂ ਗੁਬਾਰੇ ਦੀ ਸਤ੍ਹਾ ਦਾ ਖੇਤਰਫਲ ਚਾਰ ਪਾਈ ਆਰ ਵਰਗ, ਗੋਲੇ ਦਾ ਜਿਹੜਾ ਹੁੰਦਾ ਨਾ ਚਾਰ ਪਾਈ ਆਰ ਵਰਗ, ਸੋ ਚਾਰ ਪਾਈ ਤੇ ਸੱਤ ਦਾ ਵਰਗ, ਤੇ ਸੱਤੂ ਸੱਤ ਉਣੰਜਾ, ਤੇ ਇਹ ਬਣ ਗਿਆ ਉਣੰਜਾ ਗੁਣਾ ਚਾਰ ਪਾਈ। ਉਣੰਜਾ ਨੂੰ ਚਾਰ ਨਾਲ ਗੁਣਾ ਕਰਨ ਦੀ ਕਾਹਲੀ ਨਾ ਕਰੋ, ਟਾਈਮ ਖਰਾਬ ਕਰਨ ਦੀ ਲੋੜ ਨਹੀਂ ਹੈਗੀ, ਉਹ ਤੁਹਾਨੂੰ ਅੱਗੇ ਪਤਾ ਲੱਗੇਗਾ ਮੈਂ ਕਿਉਂ ਕਹਿ ਰਿਹਾ। ਜੇ ਉਣੰਜਾ ਨੂੰ ਚਾਰ ਨਾਲ ਗੁਣਾ ਕਰੋਗੇ ਸਮਾਂ ਬਰਬਾਦ ਜਾਏਗਾ, ਕੋਈ ਫਾਇਦਾ ਨਹੀਂ ਹੋਏਗਾ, ਤੇ ਅੱਗੇ ਜਾ ਕੇ ਜਿਹੜੇ ਹਿਸਾਬ ਕਿਤਾਬ ਹੋਰ ਗੁੰਝਲਦਾਰ ਹੋ ਜਾਏਗਾ। ਸੋ ਇਹ ਇਹ ਚੀਜ਼ਾਂ ਤਜਰਬੇ ਨਾਲ ਹੁੰਦੀਆਂ ਤੁਹਾਨੂੰ। ਹਵਾ ਭਰਨ ਤੋਂ ਬਾਅਦ ਗੁਬਾਰੇ ਦਾ ਅਰਧ ਵਿਆਸ ਹੁਣ ਵੱਡਾ ਲੈ ਲਿਆ ਆਰ, ਕਿਉਂਕਿ ਵੱਧਦਾ ਪਿਆ ਨਾ ਇੱਕ ਸੰਕੇਤ ਰੂਪ 'ਚ, ਇਹ ਤੋਂ ਵੱਖਰਾ ਕਰਨ ਲਈ ਛੋਟਾ ਆਰ ਲੈ ਲਿਆ, ਵੱਡਾ ਆਰ ਲੈ ਲਿਆ, ਚੌਦਾਂ ਸੈਂਟੀਮੀਟਰ। ਸੋ ਹਵਾ ਭਰਨ ਤੋਂ ਬਾਅਦ ਦਾ ਖੇਤਰਫਲ ਚਾਰ ਪਾਈ ਵੱਡੇ ਆਰ ਦਾ ਵਰਗ, ਚਾਰ ਪਾਈ ਚੌਦਾਂ ਦਾ ਵਰਗ, ਚੌਦਾਂ ਦਾ ਵਰਗ ਹੁੰਦਾ ਇੱਕ ਸੌ ਛਿਆਨਵੇਂ, ਸੋ ਇੱਕ ਸੌ ਛਿਆਨਵੇਂ ਗੁਣਾ ਚਾਰ ਪਾਈ, ਠੀਕ ਹੈ ਨਾ। ਇੱਥੇ ਵੀ ਇੱਕ ਸੌ ਛਿਆਨਵੇਂ ਨੂੰ ਚਾਰ ਨਾਲ ਗੁਣਾ ਕਰਨ ਦੀ ਕਾਹਲੀ ਨਹੀਂ ਕਰਨੀ। ਹੁਣ ਇੱਦਾਂ ਲਾਈਨ ਪਾਣੀ ਹੈ ਕਿਉਂਕਿ ਅਸੀਂ ਅਨੁਪਾਤ ਲੱਭਣਾ ਹੈ। ਉੱਪਰ ਲਿਖਣਾ ਹੈ ਹਵਾ ਭਰਨ ਤੋਂ ਪਹਿਲਾਂ ਦਾ ਖੇਤਰਫਲ, ਥੱਲੇ ਲਿਖਣਾ ਹੈ ਹਵਾ ਭਰਨ ਤੋਂ ਬਾਅਦ ਦਾ ਖੇਤਰਫਲ, ਤੇ ਬਰਾਬਰ ਦਾ ਨਿਸ਼ਾਨ ਲਾਇਆ। ਤੇ ਹਵਾ ਭਰਨ ਤੋਂ ਪਹਿਲਾਂ ਦਾ ਖੇਤਰਫਲ ਕਿੰਨਾ ਹੈ? ਉਣੰਜਾ ਗੁਣਾ ਚਾਰ ਪਾਈ, ਉਣੰਜਾ ਗੁਣਾ ਚਾਰ ਪਾਈ। ਹਵਾ ਭਰਨ ਤੋਂ ਬਾਅਦ ਦਾ ਖੇਤਰਫਲ ਕਿੰਨਾ? ਇੱਕ ਸੌ ਛਿਆਨਵੇਂ ਗੁਣਾ ਚਾਰ ਪਾਈ। ਮੈਂ ਕਿਉਂ ਕਹਿ ਰਿਹਾ ਸੀ ਗੁਣਾ ਨਹੀਂ ਕਰਨਾ, ਕਿਉਂਕਿ ਬੱਚਿਓ ਇਹ ਦੇਖੋ, ਇਹ ਚਾਰ ਪਾਈ ਤੇ ਚਾਰ ਪਾਈ ਸਿੱਧੇ ਹੀ ਕੱਟ ਜਾਣਾ ਹੈ।
ਸਿੱਧਾ ਕੱਟ ਗਿਆ, ਤਾਂ ਨਹੀਂ ਕੀਤਾ ਮੈਂ। ਕੱਟ ਗਏ ਚਾਰ ਪਾਈ ਚਾਰ ਪਾਈ, ਅੰਸ਼ ਵਿੱਚੋਂ ਤੇ ਹਰ ਵਿੱਚੋਂ ਕੱਟ ਗਏ ਨਾ ਦੋਨੋਂ ਬਰਾਬਰ। ਹੁਣ ਇਕੱਲਾ ਰਹਿ ਗਿਆ ਉਣੰਜਾ ਬਟਾ ਇੱਕ ਸੌ ਛਿਆਨਵੇਂ, ਤੇ ਪਹਿਲੇ ਸੱਤ ਨਾਲ ਭਾਗ ਕਰ ਲਓ, ਸੱਤ ਨਾਲ ਕੱਟਿਆ ਜਾਏਗਾ, ਕਿਉਂਕਿ ਦੇਖੋ ਇੱਥੇ ਵੀ ਸੱਤ ਹੈਗਾ, ਇੱਥੇ ਵੀ ਸੱਤ ਹੈਗਾ, ਸੱਤ ਦੂਣੀ ਚੌਦਾਂ ਹੁੰਦਾ। ਸੋ ਇਹ ਕੀ ਹੋ ਗਿਆ, ਜਿਹੜੇ ਮੈਂ ਉਣੰਜਾ ਨੂੰ ਚਾਰ ਨਾਲ ਗੁਣਾ ਕਰਦਾ, ਚਾਰ ਨਹੀਂ ਛੱਤੀ, ਚਾਰ ਚੌਕ ਸੋਲਾਂ ਔਰ ਤਿੰਨ ਉੱਨੀ, ਭਾਵ ਉਣੰਜਾ ਨੂੰ ਚਾਰ ਨਾਲ ਗੁਣਾ ਕਰੋ ਤਾਂ ਇੱਕ ਸੌ ਛਿਆਨਵੇਂ ਆਉਂਦਾ ਹੈ, ਆ ਗਿਆ ਬਰਾਬਰ ਇੱਕ ਬਟਾ ਚਾਰ। ਸੋ ਅਨੁਪਾਤ ਬੱਚਿਓ ਦੇਖੋ ਦੁੱਗਣਾ ਨਹੀਂ ਹੋਇਆ, ਇਹ ਚਾਰ ਗੁਣਾ ਹੋ ਜਾਏਗਾ। ਭਾਵ ਇੱਧਰੋਂ ਪਤਾ ਲੱਗਦਾ ਹੈ ਜੇ ਅਰਧ ਵਿਆਸ ਕਿਸੇ ਵੀ ਗੋਲੇ ਦਾ ਦੁੱਗਣਾ ਕੀਤਾ ਜਾਵੇ ਤਾਂ ਸਤਹੀ ਖੇਤਰਫਲ ਕਿੰਨਾ ਹੋ ਜਾਂਦਾ? ਚਾਰ ਗੁਣਾ ਹੋ ਜਾਂਦਾ, ਚਾਰ ਗੁਣਾ, ਇੱਕ ਅਨੁਪਾਤ ਚਾਰ। ਕਿਉਂ ਬੱਚਿਓ ਕਿਉਂ ਹੁੰਦਾ ਚਾਰ ਗੁਣਾ? ਕਿਉਂਕਿ ਬੱਚਿਓ ਆਰ ਦਾ ਜਿਹੜਾ ਨਾ ਉਹ ਕੀ ਕੀਤਾ ਜਾ ਰਿਹਾ? ਵਰਗ ਕੀਤਾ ਜਾ ਰਿਹਾ। ਸੋ ਵਰਗ ਕਰਨ ਦੇ ਨਾਲ ਇਹ ਸਾਰਾ ਗੱਲ ਹੋ ਰਹੀ ਹੈ, ਕਿਉਂਕਿ ਜਦ ਦੁੱਗਣਾ ਕਰਦੇ ਹੋ ਤੇ ਦੋ ਆਰ, ਆਰ ਮਤਲਬ ਪਹਿਲੇ ਆਰ ਸੀਗਾ, ਫਿਰ ਦੋ ਆਰ ਕਰਤਾ, ਤੇ ਦੋ ਆਰ ਦਾ ਜਿਹੜੇ ਵਰਗ ਕਰੋਗੇ ਤੇ ਕਿੰਨਾ ਬਣੇ? ਚਾਰ ਆਰ ਵਰਗ ਬਣ ਜਾਏਗਾ। ਸੋ ਆਰ ਵਰਗ ਤੇ ਕੱਟ ਜਾਏਗਾ ਤੇ ਚਾਰ ਆ ਗਿਆ ਸਾਡੇ ਕੋਲ। ਸੋ ਇਸ ਕਰਕੇ ਇਹ ਜਿਹੜੀ ਇਹ ਸਵਾਲ ਜਿਹੜੇ ਇੱਦਾਂ ਕਰੋਗੇ ਦੋ ਤਿੰਨ ਵਾਰ, ਤੁਹਾਡੇ ਦਿਮਾਗ 'ਚ ਇਹ ਗੱਲ ਚੰਗੀ ਤਰ੍ਹਾਂ ਬੈਠ ਜਾਏਗੀ, ਤੁਸੀਂ ਇਹਦੀ ਕਲਪਨਾ ਵੀ ਕਰ ਸਕੋਗੇ ਆਪਣੇ ਦਿਮਾਗ ਦੇ ਵਿੱਚ ਵੀ ਕਿਸ ਤਰ੍ਹਾਂ ਹੋ ਰਿਹਾ। ਕਿਸੇ ਵੀ ਗੋਲੇ ਦਾ ਅਰਧ ਵਿਆਸ ਦੁੱਗਣਾ ਕਰੋ ਤੇ ਬੱਚਿਓ ਸਤਹੀ ਖੇਤਰਫਲ ਹੋ ਜਾਂਦਾ ਹੈ ਚਾਰ ਗੁਣਾ। ਹੁਣ ਤੁਹਾਨੂੰ ਜ਼ਬਾਨੀ ਸਵਾਲ ਪੁੱਛਦਾ ਤੁਹਾਨੂੰ ਰੋਚਕ ਬਣਾਉਣ ਲਈ, ਜੇ ਅਰਧ ਵਿਆਸ ਤਿੰਨ ਗੁਣਾ ਕਰ ਦਿੱਤਾ ਜਾਵੇ ਫਿਰ ਸਤਹੀ ਸਤਹੀ ਖੇਤਰਫਲ ਕਿੰਨਾ ਹੋ ਜਾਏਗਾ? ਤਿੰਨ ਤੀਆ ਨੌ, ਨੌ ਗੁਣਾ। ਜੇ ਬੱਚਿਓ ਅਰਧ ਵਿਆਸ ਚਾਰ ਗੁਣਾ ਕਰ ਦਿੱਤਾ ਜਾਵੇ ਤੇ ਚਾਰ ਚੌਕੇ ਸੋਲਾਂ, ਤੇ ਸਤਹੀ ਖੇਤਰਫਲ ਸੋਲਾਂ ਗੁਣਾ ਹੋ ਜਾਏਗਾ, ਸੋਲਾਂ ਗੁਣਾ। ਠੀਕ ਹੈ। ਸੋ ਇਹ ਗੱਲਾਂ ਬੜੀਆਂ ਰੋਚਕ ਹੈਗੀਆਂ। ਸੋ ਇਹ ਇਸ ਤਰ੍ਹਾਂ ਦੋਨਾਂ ਸਥਿਤੀਆਂ ਵਿੱਚ ਗੁਬਾਰੇ ਦੇ ਖੇਤਰਫਲਾਂ ਦਾ ਅਨੁਪਾਤ ਹੈਗਾ ਇੱਕ ਅਨੁਪਾਤ ਚਾਰ। ਆਓ ਹੁਣ ਅਗਲਾ ਸਵਾਲ ਦੇਖੀਏ, ਪੰਜਵਾਂ ਸਵਾਲ ਦੇਖੀਏ, ਇਹ ਵੀ ਬੜਾ ਵਧੀਆ ਹੈ। ਪਿੱਤਲ ਦੇ ਬਣੇ ਇੱਕ ਅਰਧ ਗੋਲਾਕਾਰ ਕਟੋਰਾ। ਹੁਣ ਬੱਚੇ ਦੇ ਕੌਲਾ ਹੈ, ਇਹ ਠੋਸ ਨਹੀਂ ਹੈਗਾ। ਕੌਲੀ ਦੇ ਵਿੱਚ ਅਸੀਂ ਦਾਲ ਪਾਉਂਦੇ ਹਾਂ, ਦਹੀਂ ਪਾਉਂਦੇ ਹਾਂ, ਸਬਜ਼ੀ ਪਾਉਂਦੇ ਹਾਂ, ਹਨਾ। ਹੁਣ ਕੌਲੀ ਹੈਗੀ ਹੈ, ਕਟੋਰਾ ਹੈਗਾ, ਦਾ ਅੰਦਰੂਨੀ ਅਰਧ ਵਿਆਸ, ਅੰਦਰੂਨੀ ਵਿਆਸ, ਵਿਆਸ ਅਰਧ ਵਿਆਸ ਨਹੀਂ, ਵਿਆਸ ਦਸ ਪੁਆਇੰਟ ਪੰਜ ਸੈਂਟੀਮੀਟਰ ਹੈ। ਸੋਲਾਂ ਰੁਪਏ ਪ੍ਰਤੀ ਸੌ ਸੈਂਟੀਮੀਟਰ ਵਰਗ। ਹੁਣ ਦੇਖੋ ਇਹਦੇ ਸੌ ਸੈਂਟੀਮੀਟਰ ਵਰਗ ਹੈਗਾ, ਇੱਕ ਸੈਂਟੀਮੀਟਰ ਵਰਗ ਨਹੀਂ ਹੈਗਾ। ਸੋ ਪਹਿਲੇ ਅਸੀਂ ਇਹਨੂੰ ਇੱਕ ਸੈਂਟੀਮੀਟਰ ਵਰਗ ਦੇ ਵਿੱਚ ਬਦਲਾਂਗੇ, ਠੀਕ ਹੈ ਨਾ। ਦੀ ਦਰ ਨਾਲ ਇਸ ਦੇ ਅੰਦਰੂਨੀ ਸਤ੍ਹਾ ਦਾ ਤੇ ਕਲਈ ਕਰਵਾਉਣ ਦਾ ਖਰਚ ਪਤਾ ਕਰੋ। ਹੁਣ ਬੱਚੋ ਦੇਖੋ ਇਹ ਖੋਖਲਾ ਹੈ, ਕੌਲੀ ਤੇ ਖੋਲੀ ਹੈ ਨਾ, ਠੋਸ ਨਹੀਂ ਹੈਗੀ। ਹੁਣ ਇੱਥੇ ਇੱਥੇ ਪਾਈ ਆਰ ਵਰਗ ਜੁੜੇਗਾ ਨਹੀਂ, ਇੱਥੇ ਇਕੱਲਾ ਕੀ ਰਹੇਗਾ? ਦੋ ਪਾਈ ਆਰ ਵਰਗ। ਉਹ ਪਹਿਲੇ ਸੀਗਾ, ਪਹਿਲੇ ਸਵਾਲ 'ਚ ਕੀ ਸੀਗਾ? ਅਰਧ ਗੋਲਾ ਸੀਗਾ, ਤੇ ਅਰਧ ਗੋਲਾ ਠੋਸ ਸੀਗਾ, ਤੇ ਉਹਦੇ ਨਾਲ ਕੀ ਸੀਗਾ? ਉਹ ਜਿੱਥੇ ਅਰਧ ਬਣਿਆ ਉੱਥੇ ਇੱਕ ਚੱਕਰਾਕਾਰ ਤਲ ਹੋਰ ਬਣ ਗਿਆ ਸੀਗਾ। ਪਰ ਇਹ ਬੱਚੋ ਕੌਲੀ ਹੈਗੀ ਹੈ, ਕਟੋਰਾ ਹੈਗਾ, ਅੰਦਰੋਂ ਦੀ ਖਾਲੀ ਹੈ। ਸੋ ਸਿਰਫ ਗੋਲਾਕਾਰ ਜਿਹੜਾ ਹੈਗਾ ਅੰਦਰੋਂ ਦੀ ਜਿਹੜਾ ਉਹਦੀ ਵਕਰ ਸਤ੍ਹਾ ਹੈਗੀ ਅੱਧੀ, ਉਹੀ ਗਿਣੀ ਜਾਏਗੀ, ਉਹਨੂੰ ਕਲਈ ਕਰਨੀ ਹੈ, ਠੀਕ ਹੈ। ਇਸ ਗੱਲ ਦਾ ਖਿਆਲ ਰੱਖਣਾ ਹੈ। ਸੋ ਇਹ ਜਿਹੜੇ ਸਵਾਲ ਨੇ ਤੀਜਾ, ਚੌਥਾ, ਪੰਜਵਾਂ, ਇਹ ਥੋੜ੍ਹੇ ਜਿਹੇ ਟੇਢੇ ਨੇ, ਇਹਨਾਂ ਨੂੰ ਦੋ ਤਿੰਨ ਵਾਰ ਬਾਰ-ਬਾਰ ਕਰ ਲਿਓ ਤਾਂ ਕਿ ਚੰਗੀ ਤਰ੍ਹਾਂ ਦਿਮਾਗ 'ਚ ਬਹਿ ਜਾਏ ਗੱਲ। ਪਹਿਲੇ ਦੋ ਸਵਾਲ ਜਿਹੜੇ ਸੀਗੇ ਬੜੇ ਮੁੱਢਲੇ ਜਿਹੇ ਸੀਗੇ।
ਸੋ ਬੱਚਿਓ ਦੇਖੋ, ਹੁਣ ਅਰਧ ਗੋਲਾਕਾਰ ਕਟੋਰੇ ਦਾ ਅੰਦਰੂਨੀ ਵਿਆਸ ਡੀ, ਵਿਆਸ ਹੈ ਨਾ ਡਾਇਮੀਟਰ ਦਸ ਪੁਆਇੰਟ ਪੰਜ ਸੈਂਟੀਮੀਟਰ। ਸੋ ਕਟੋਰੇ ਦਾ ਅੰਦਰੂਨੀ ਅਰਧ ਵਿਆਸ ਆਰ ਬਰਾਬਰ ਦਸ ਪੁਆਇੰਟ ਪੰਜ ਬਟਾ ਦੋ, ਪੰਜ ਪੁਆਇੰਟ ਦੋ ਪੰਜ ਸੈਂਟੀਮੀਟਰ। ਕਟੋਰੇ ਦੀ ਅੰਦਰੂਨੀ ਸਤ੍ਹਾ ਦਾ ਖੇਤਰਫਲ ਕਿੰਨਾ ਹੈਗਾ? ਦੋ ਪਾਈ ਆਰ ਵਰਗ ਹੋਏਗਾ, ਚਾਰ ਪਾਈ ਆਰ ਵਰਗ ਨਹੀਂ ਹੋਇਆ, ਕੋਈ ਕੌਲੀ ਹੈ ਇੱਕ ਤੇ ਅੱਧੀ ਹੈ ਤੇ ਅੰਦਰੋਂ ਖੋਲ ਖੋਖਲੀ ਹੈ, ਠੀਕ ਹੈ ਨਾ। ਸੋ ਦੋ ਪਾਈ ਆਰ ਵਰਗ, ਦੋ ਬਾਈ ਬਟਾ ਸੱਤ, ਪੰਜ ਪੁਆਇੰਟ ਦੋ ਪੰਜ, ਪੰਜ ਪੁਆਇੰਟ ਦੋ ਪੰਜ। ਸੱਤ ਦੇ ਨਾਲ ਇਹਨੂੰ ਭਾਗ ਕੀਤਾ, ਸੱਤੋ ਸੱਤ ਉਣੰਜਾ ਤੇ ਸੱਤੋ ਪੰਜਾ ਪੈਂਤੀ, ਜ਼ੀਰੋ ਪੁਆਇੰਟ ਸੱਤ ਪੰਜ ਆ ਗਿਆ ਤੇ ਪੰਜ ਪੁਆਇੰਟ ਦੋ ਪੰਜ। ਹੁਣ ਸੱਤ ਜ਼ੀਰੋ ਪੁਆਇੰਟ ਸੱਤ ਪੰਜ ਨੂੰ ਦੋ ਨਾਲ ਗੁਣਾ ਕੀਤਾ ਤੇ ਇੱਕ ਪੁਆਇੰਟ ਪੰਜ ਆ ਗਿਆ। ਬਾਈ ਨੂੰ ਪੰਜ ਪੁਆਇੰਟ ਦੋ ਪੰਜ ਨਾਲ ਗੁਣਾ ਕੀਤਾ, ਇੱਕ ਸੌ ਪੰਦਰਾਂ ਪੁਆਇੰਟ ਪੰਜ ਆ ਗਿਆ। ਇਹ ਦੋਨਾਂ ਨੂੰ ਗੁਣਾ ਕੀਤਾ, ਪੰਦਰਾਂ ਪੰਜੇ ਪਚੱਤਰ, ਪੰਜ ਸੱਤ ਹਾਸਿਲ ਪੰਦਰਾਂ ਪੰਜੇ ਪਚੱਤਰ ਔਰ ਸੱਤ ਬਿਆਸੀ, ਅੱਠ ਹਾਸਿਲ ਪੰਦਰਾਂ ਇੱਕ ਅੱਠ ਤੇਈ, ਦੋ ਹਾਸਿਲ ਪੰਦਰਾਂ ਇੱਕ ਦੋ ਸਤਾਰਾਂ, ਇੱਕ ਸੌ ਤਿਹੱਤਰ ਪੁਆਇੰਟ ਦੋ ਪੰਜ ਸੈਂਟੀਮੀਟਰ ਵਰਗ ਆ ਗਿਆ ਤੁਹਾਡਾ ਖੇਤਰਫਲ, ਜਿਹਨੂੰ ਕਲਈ ਕਰਨਾ ਹੈ। ਹੁਣ ਸੌ ਸੈਂਟੀਮੀਟਰ ਵਰਗ ਦੀ ਸਤ੍ਹਾ ਨੂੰ ਕਲਈ ਕਰਨ ਦਾ ਖਰਚ ਹੈ ਸੋਲਾਂ ਰੁਪਏ। ਸੋ ਇੱਕ ਸੈਂਟੀਮੀਟਰ ਵਰਗ ਦੀ ਸਤ੍ਹਾ ਨੂੰ ਕਲਈ ਕਰਨ ਦਾ ਖਰਚ ਹੋਏਗਾ ਸੋਲਾਂ ਬਟਾ ਸੌ ਬਰਾਬਰ ਜ਼ੀਰੋ ਪੁਆਇੰਟ ਇੱਕ ਛੇ ਰੁਪਏ, ਭਾਵ ਸੋਲਾਂ ਪੈਸੇ, ਠੀਕ ਹੈ। ਸੋ ਇੱਕ ਸੌ ਤਿਹੱਤਰ ਪੁਆਇੰਟ ਦੋ ਪੰਜ ਇਹ ਵਾਲਾ ਸੈਂਟੀਮੀਟਰ ਵਰਗ ਦੀ ਸਤ੍ਹਾ ਨੂੰ ਕਲਈ ਕਰਨ ਦਾ ਖਰਚਾ ਹੋ ਜਾਏਗਾ ਇੱਕ ਸੌ ਤਿਹੱਤਰ ਪੁਆਇੰਟ ਦੋ ਪੰਜ ਗੁਣਾ ਜ਼ੀਰੋ ਪੁਆਇੰਟ ਇੱਕ ਛੇ ਬਰਾਬਰ ਸਤਾਈ ਪੁਆਇੰਟ ਸੱਤ ਦੋ ਰੁਪਏ, ਭਾਵ ਸਤਾਈ ਰੁਪਏ ਬਹੱਤਰ ਪੈਸੇ। ਇਹਨੂੰ ਸਤਾਈ ਰੁਪਏ ਬਹੱਤਰ ਪੈਸੇ ਵੀ ਕਹਿ ਸਕਦੇ ਹਾਂ ਜਾਂ ਇਹਨੂੰ ਸਤਾਈ ਪੁਆਇੰਟ ਸੱਤ ਦੋ ਰੁਪਏ ਵੀ ਕਹਿ ਸਕਦੇ ਹਾਂ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ ਗਿਆਰਾਂ ਪੁਆਇੰਟ ਦੋ ਦੇ ਸਵਾਲ ਤੀਜਾ, ਚੌਥਾ ਤੇ ਪੰਜਵਾਂ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।